ਹਾਂਜੀ, ਕੀ ਹਾਲ ਆ ਵੀਰੇ? ਹੋਰ ਠੀਕ ਠਾਕ? ਆਪਾਂ ਆਏ ਤੀ ਅੱਜ ਮੁੰਡੀਆਂ ਪਿੰਡ ਜਸ਼ਨ ਦੇ ਕੋਲ। ਆਪਾਂ ਦਿਖਾ ਰਹੇ ਹਾਂ ਇਹਨਾਂ ਦੇ ਕਬੂਤਰ ਤੇ ਆਜੋ ਆਪਾਂ ਉਹਨਾਂ ਨੂੰ ਮਿਲਾਉਂਦੇ ਹਾਂ।
ਚੱਲ।
ਹਾਂਜੀ, ਕੀ ਹਾਲ ਆ ਵੀਰੇ?
ਵਧੀਆ ਵੀਰੇ, ਵਧੀਆ।
ਹਾਂਜੀ, ਇਹ ਕਬੂਤਰ ਕਿਹੜਾ ਵੀਰੇ ਜਿਹੜਾ ਤੁਹਾਡੇ ਹੱਥ 'ਚ ਆ?
ਇਹ ਬਾਈ ਬਾਬੇ ਧੰਨੇ ਵਾਲਿਆਂ ਦਾ।
ਅੱਛਾ ਜੀ।
ਰੱਤਾ।
ਓਕੇ ਵੀਰੇ, ਕੀ ਉਡਾਨ ਆ?
ਇਹਦੇ ਨਾਲ ਦੇ ਬਾਈ ਤਿੰਨ ਚਾਰ ਛੱਡੇ ਨੇ, ਪੂਰੇ ਹੀ ਉੱਡੇ ਆ ਬਾਈ।
ਹਾਂ।
ਇਹ ਐਤਕੀ ਰਹਿ ਗਿਆ ਸੀ ਛੱਡਣਾ।
ਠੀਕ ਹੈ ਜੀ। ਓਕੇ।
ਛੱਡਣਾ ਸੀਗਾ ਉਦੋਂ, ਕੋਈ ਚੱਕਰ ਪੈ ਗਿਆ ਘਰੇ, ਛੱਡ ਨਹੀਂ ਹੋਇਆ।
ਪੈ।
ਠੀਕ ਹੈ ਜੀ, ਪੈਰ ਦਿਖਾਓ ਇਹਦੇ। ਓਕੇ ਵੀਰੇ। ਇਹ ਕਬੂਤਰ ਕਿਹੜਾ ਵੀਰੇ?
ਇਹ ਬਾਈ ਰਾਜਨ ਵਾਲਿਆਂ ਚੋਂ ਸ਼ਾਹ ਅੱਖਾਂ ਨਿਕਲਿਆ ਆਪਣੇ ਕੋਲੇ।
ਠੀਕ ਹੈ ਜੀ। ਓਕੇ। ਇਹਨਾਂ ਦੀ ਕੀ ਉਡਾਨ ਆ ਵੀਰੇ?
ਇਹ ਤਾਂ ਬਾਈ ਜਿਹਦੇ ਕੋਲੇ ਹੈਗੇ ਆ, ਉਹ ਤਾਂ ਘਰੇ ਹੀ ਉੱਡ ਕੇ ਦੱਸ ਦਿੰਦੇ ਆ, ਇੰਨੇ ਉੱਡਦੇ ਆ ਇਹ।
ਠੀਕ। ਓਕੇ ਜੀ।
ਹਾਂ,
ਇਹ ਕਬੂਤਰਾਂ ਦੀ ਉਡਾਨ ਬਹੁਤ ਆ ਵੀਰੇ।
ਇਹਦਾ ਫੁੱਲ ਉੱਡਦੇ ਨੇ ਬਾਈ। ਇਹ ਤਾਂ ਜਿਹੜੇ ਬੰਦੇ ਕੋਲੇ ਹੈਗੇ ਆ ਉਹਦਾ ਉਹਨੂੰ ਹੀ ਪਤਾ ਬਾਈ ਕਿਵੇਂ ਉੱਡਦੇ ਆ ਇਹ।
ਹਾਂਜੀ। ਠੀਕ ਹੈ ਜੀ।
ਹਾਂ,
ਪੱਲਾ ਖੋਲਿਓ ਵੀਰੇ। ਪੈਰ ਦਿਖਾਓ। ਇਹਨਾਂ ਦੇ ਪੈਰਾਂ 'ਤੇ ਮੌਜ ਆ।
ਇਹ ਕੱਢ ਦਿੰਦੇ ਆ ਬਾਈ ਮਾੜੇ ਜਿਹੇ ਡੱਕੇ।
ਠੀਕ।
ਹਾਂ ਬਾਈ,
ਇਹ ਕਿਹੜਾ ਕਬੂਤਰ ਆ?
ਇਹ ਬਾਈ ਲੱਲੂਆਣੇ ਵਾਲਿਆਂ ਦਾ ਪਿਓਰ ਆ ਇਹ।
ਠੀਕ ਹੈ ਜੀ।
ਇਹ ਬਾਈ ਕੇ ਘਰੋਂ ਆਇਆ।
ਇਹ ਸਾਡੇ ਉਸਤਾਦ ਬਾਈ ਸੋਨੀ ਸਰਪੰਚ ਦੇ ਘਰੋਂ ਆਇਆ ਹੋਇਆ।
ਠੀਕ ਹੈ ਜੀ। ਇਹ ਕਿਹੜੇ ਕਬੂਤਰਾਂ ਚੋਂ ਆ ਜਣੀ?
ਇਹ ਲੱਲੂਆਣੇ ਵਾਲੇ।
ਅੱਛਾ, ਨਸਲ ਇਹਨਾਂ।
ਹਾਂ,
ਲੱਲੂਆਂ ਵਾਲੇ ਬਾਜੀ ਦੇ ਨੇ।
ਠੀਕ ਹੈ। ਉਡਾਨ ਕੀ ਆ ਵੀਰੇ ਇਹਨਾਂ ਦੀ?
ਇਹਦਾ ਬਾਈ ਫੁੱਲ ਉੱਡਦੇ ਨੇ, ਜਾਂਦੇ ਵੀ ਨਹੀਂ ਛੋਟੇ ਛੋਟੇ ਪਿੰਡਾਂ ਤੋਂ।
ਠੀਕ ਹੈ ਜੀ। ਪੈਰ ਦਿਖਾ। ਠੀਕ ਹੈ ਜੀ।
ਬਾਕੀ ਸਾਰਿਆਂ ਦੇ ਦਿਖਾ ਦੇ
ਸਾਰੇ ਸੇਲ ਨੇ। ਤੇ ਇਹ ਕਬੂਤਰ ਕਿਹੜੇ ਨੇ ਵੀਰੇ? ਆ ਜਿਹੜਾ ਦੂਜੇ ਨੰਬਰ ਤੇ ਬੈਠਾ।
ਦੋ ਨੰਬਰ ਤੇ ਇਹ ਬਾਈ ਭਾਈ ਸਾਹਿਬ ਕਿਆਣੇ ਦਾ ਪਿਓ ਪੁੱਤੇ ਬੈਠੇ ਨੇ ਦੋਨੇ ਮੂਹਰੇ, ਆ ਰੱਤੇ ਦਾ ਪੁੱਤੇ ਆ ਉਹ।
ਹਾਂ। ਬਾਈ ਓਕੇ ਜੀ, ਇਹ ਪੁੱਛੋ ਵਾਲੇ ਕਬੂਤਰਾਂ ਚੋਂ।
ਹਾਂ, ਪੁੱਛ ਵਾਲੇ ਭਾਈ ਸਾਹਿਬ ਕਿਆਣੇ ਵਾਲੇ।
ਠੀਕ ਹੈ ਜੀ। ਤੇ ਆਹ ਦੋ ਰੱਤੇ ਤਿੰਨ ਬੈਠੇ ਆ ਵੀਰੇ।
ਉਹ ਇੱਕ ਤਾਂ ਬਾਈ ਜਿਹੜਾ ਆਹ ਥੱਲੇ ਬੈਠਾ ਇਹ ਆਪਾਂ ਪਹਿਲਾਂ ਦਿਖਾਤਾ।
ਓਕੇ ਜੀ।
ਤੇ ਇੱਕ ਜਿਹੜਾ ਉਹ ਉੱਤੇ ਬੈਠਾ ਵਾ ਉਹ ਚ ਰਾਜਨ ਵਾਲਿਆਂ ਦੀ ਮਿਸ ਆ ਜਾਂਦੀ ਆ।
ਠੀਕ ਹੈ ਜੀ।
ਇੱਕ ਪਾਸਿਓਂ ਬਾਬੇ ਧੰਨੇ ਵਾਲਿਆਂ ਚੋਂ ਆ ਜਾਂਦਾ ਮਿਸ।
ਤੇ ਇਹ ਵਾਲਾ ਕਬੂਤਰ ਵੀਰੇ?
ਇਹਦਾ ਬਾਈ ਡੋਰ ਵਾਲਾ ਹੀ ਆ।
ਤੇ ਇਹਨਾਂ ਬਾਰੇ ਕੁਝ ਜਾਣਨਾ ਪਾਓ, ਇਹਨਾਂ ਬਾਰੇ ਦੱਸੋ ਕੁਛ।
ਹੈਂ? ਆ ਬਾਈ ਆਪਾਂ ਕਬੂਤਰ ਲਿਆਂਦਾ ਸੀਗਾ ਆਪਣਾ ਮਿੱਤਰ ਆ ਮੁੰਡਾ ਪਵਨ ਖੰਨੇ ਤੋਂ, ਉਹਦੇ ਕੋਲੋਂ ਆਇਆ ਹੋਇਆ ਇਹ।
ਠੀਕ ਹੈ ਜੀ। ਠੀਕ ਹੈ ਜੀ।
ਇਹ 1000 ਵਾਲਿਆਂ ਦਾ ਕਬੂਤਰ ਹੈ। ਉਹ ਨਾਲ ਇਹਦਾ ਪਿੱਛੇ ਪੋਤੇ ਬੈਠਾ ਕਾਲਾ ਘਾਂਜਲ।
ਠੀਕ ਹੈ ਜੀ।
ਹਾਂ, ਇਹ ਬਹੁਤ ਚੰਗੇ ਉੱਡਦੇ ਆ ਬਾਈ, ਇਹ ਜਾਂਦੇ ਵੀ ਨਹੀਂ।
ਤੇ ਇਹ ਵਾਲਾ ਕਬੂਤਰ ਵੀਰੇ?
ਇਹ ਉਹੀ ਆ ਬਾਈ, ਉਹ ਇੱਧਰੋਂ ਉੱਡ ਕੇ ਇੱਧਰ ਬਹਿ ਗਿਆ।
ਇਹ ਸਾਰੇ ਇੱਕੋ ਖੂਨ ਦੇ ਨੇ ਵੀਰੇ?
ਹਾਂ ਬਾਈ।
ਇੱਕੋ ਬਲੱਡ ਲਾਈਨ। ਕਿਹਨਾਂ ਚੋਂ ਆ ਜਾਂਦੇ ਨੇ ਬਾਈ?
ਇਹ ATM ਚੋਂ ਨੇ ਬਾਈ ਇਹ।
ਅੱਛਾ ਜੀ, ਇਹ ਉਸਤਾਦ ਵਾਲੇ ATM ਵਾਲੇ ਆ।
ਇਹ ਸਾਡੇ ਉਸਤਾਦ ਵਾਲੇ ਨੇ ਬਾਈ ਵਾਲੇ ਕਬੂਤਰ।
ਓਕੇ ਜੀ। ਇਹ ਬਾਈ ਸੋਨੀ ਸਰਪੰਚ ਵਾਲੇ ਕਬੂਤਰ ਨੇ ਸਾਰੇ ਹੀ, ਇੱਕੋ ਖੂਨ ਦੇ ATM ਕਬੂਤਰ, ਬਹੁਤ ਸੁਨੱਖੇ ਆ। ਹਾਂਜੀ, ਆ ਵੀਰੇ ਉਹਨਾਂ ਨੇ ਕੁਝ ਜੋੜੀਆਂ ਲਾਈਆਂ ਨੇ, ਆਪਾਂ ਕਰਾਉਣੇ ਇਹਨਾਂ ਦੇ ਦਰਸ਼ਨ।
ਆ ਬੈਠੀ ਆ ਢਿੱਲ ਵਾਲੇ। ਹਾਂ, ਆਹ ਕਬੂਤਰ ਲਾਇਆ ਇਹਦੇ ਨਾਲ।
ਲਾਡੀ ਚਾਨਣ ਪੈ।
ਮਲਵਲੀ ਗਲੀ।
ਇਹ ਕਿਹੜਾ ਕਬੂਤਰ ਆ ਵੀਰੇ?
ਇਹ ਕਬੂਤਰੀ ਆ ਵੀਰੇ ਇਹ।
ਅੱਛਾ ਜੀ।
ਹਾਂ, ਇਹ ਬਾਬੇ ਧੰਨੇ ਵਾਲਿਆਂ ਦੀ ਆ ਇਹ।
ਠੀਕ ਹੈ ਜੀ। ਕੀ ਉਡਾਨ ਆ ਵੀਰੇ ਇਹਨਾਂ ਦੀ?
ਇਹ ਤਾਂ ਬਾਈ ਬਹੁਤ ਚੰਗੇ ਉੱਡਦੇ ਆ ਯਾਰ।
ਠੀਕ ਹੈ ਜੀ। ਤੇ ਇਸ ਤੋਂ ਥੱਲੇ ਆਹ ਵਾਲੀ?
ਇਹ ਬਾਬੇ ਨਿਹੰਗ ਵਾਲੇ ਆ ਜਾਂਦੇ ਆ ਬਾਈ।
ਅੱਛਾ ਜੀ। ਤੇ ਇਹਦੇ ਨਾਲ ਹੀ ਰੱਤੀ ਇੱਕ ਆਹ ਬੈਠੀ ਆ।
ਇਹ ਵੀ ਬਾਬੇ ਧੰਨੇ ਵਾਲਿਆਂ ਦੀ ਆ ਵੀਰੇ।
ਠੀਕ ਹੈ ਜੀ। ਵੀਰੇ ਉਹਨਾਂ ਨੇ ਕੁਝ ਜੋੜੇ ਲਾਏ ਹੋਏ ਨੇ ਤੇ ਵਿੱਚ ਪਾਰਟੀਸ਼ਨ ਬਣਾਇਆ ਹੋਇਆ, ਦੇਖਿਓ।
ਕਾਲੇ ਮੋਢੇ ਵਾਲੇ ਸੀ, ਧਮੋਟ ਕੇ ਆਏ। ਇੰਨੀ ਇਹ ਜੋੜਾ ਬਾਈ ਕੇ ਘਰੇ ਲੱਗਿਆ ਹੋਇਆ।
ਵੀਰੇ, ਆਹ ਕਬੂਤਰ ਕਿਹੜੇ ਆ?
ਇਹ ਵੀਰੇ ਕਾਕੇ ਵਾਲੇ।
ਅੱਛਾ ਜੀ, ਕਾਕਾ ਨਵਾਂ ਕਿਲਾ ਜੀ?
ਹਾਂਜੀ, ਕਾਕਾ ਨਵਾਂ ਕਿਲਾ ਜੀ। ਉਹਨਾਂ ਦੇ ਸ਼ਾਹ ਕੇ ਕਬੂਤਰ ਨੇ ਜੀ ਇਹ। ਇਹ ਵੀਰੇ ਰਾਜਨ ਵਾਲਿਆਂ ਚੋਂ ਹੈ।
ਇਹ ਕਬੂਤਰ ਰਾਜਨ ਵਾਲਿਆਂ ਚੋਂ।
ਕਬੂਤਰੀ ਹੈ।
ਠੀਕ ਹੈ ਜੀ। ਇਹ ਵਾਲਾ?
ਇਹ ਭਾਈ ਸਾਹਿਬ ਕੇ ਆਣਾ ਹੈ।
ਪੁੱਛੋਗੇ?
ਹਾਂਜੀ, ਭਾਈ ਸਾਹਿਬ ਪੁੱਛੋ।
ਤੇ ਇੱਕ ਆਹ ਬਾਹਰ ਬੈਠੇ ਵੀਰੇ। ਹਾਂਜੀ, ਇਹ ਕਿਹੜੀ ਜੋੜੀ ਆ ਵੀਰੇ?
ਇਹ ਸਾਡਾ ਉਸਤਾਦ ਬਾਈ ਸੋਨੀ ਸਰਪੰਚ।
ਅੱਛਾ ਜੀ।
ਉਹਨਾਂ ਦੀ ਦੇਣ ਨੇ, ਉਹਨਾਂ ਨੇ ਦਿੱਤੇ ਹੋਏ ਆ ਜੋੜੀ ਲੈ ਕੇ।
ਠੀਕ ਹੈ ਜੀ। ਕੀ ਉਡਾਨ ਆ ਵੀਰੇ ਇਹਨਾਂ ਦੀ?
ਇਹ ਤਾਂ ਬਾਹਲੇ ਚੰਗੇ ਕਬੂਤਰ ਨੇ ਬਾਈ, ਜਿੰਨੇ ਕਹਿ ਦਈਏ ਉਨੇ ਘੱਟ। ਬਹੁਤ ਜ਼ਿਆਦਾ ਉੱਡਦੇ ਨੇ ਬਾਈ, ਇਹ ਜਾਂਦੇ ਵੀ ਹੈ ਨਹੀਂ, ਚਾਹੇ ਇਹਨਾਂ ਨੂੰ ਵੱਡੇ ਪਿੰਡਾਂ ਦੇ ਛੱਡੀ ਚੱਲੋ, ਚਾਹੇ ਛੋਟੇ ਦੇ ਛੱਡੀ ਚੱਲੋ।
ਇਹ ਕਿਹੜੇ ਕਬੂਤਰਾਂ ਦਾ ਵੀਰੇ?
ਇਹ ਵੀ ਬਾਈ ਭਾਈ ਸਾਹਿਬ ਕੇ ਵਾਲੇ।
ਪੁੱਛੋਗੇ?
ਪੁੱਛੋ ਵਾਲੇ।
ਇਹਨਾਂ ਦੇ ਵੀ ਸੇਮ ਹੀ ਡਾਰ ਆ?
ਹਾਂ ਬਾਈ।
ਠੀਕ ਹੈ ਜੀ। ਇਹ ਕਿਹੜਾ ਕਬੂਤਰ ਵੀਰੇ?
ਇਹ ਵੀਰੇ 1000 ਵਾਲਿਆਂ ਦਾ, ਜਮਾ ਪਿਓਰ।
ਪਿਓਰ।
ਇਹਦਾ ਕਬੂਤਰ ਦੀ ਉਮਰ ਬਹੁਤ ਜ਼ਿਆਦਾ ਹੋ ਗਈ ਤੇ ਵਿਚਾਰਾ ਕਬੂਤਰਾਂ ਨੇ ਵੱਢਿਆ ਇੱਕ ਪਾਸਿਓਂ ਅੱਖ।
ਠੀਕ ਹੈ ਜੀ।
ਐਂ ਹੋ ਗਈ ਇਹਦੀ।
ਕੀ ਉਡਾਨ ਆ ਵੀਰੇ ਇਹਨਾਂ ਦੀ?
ਇਹ ਤਾਂ ਵੀਰੇ ਬਹੁਤ ਜ਼ਿਆਦਾ ਚੰਗੇ ਕਬੂਤਰ ਨੇ।
ਅੱਛਾ ਜੀ। ਪੱਲਾ ਖੋਲ੍ਹਿਓ ਵੀਰੇ।
ਇਹਦਾ ਨਾਂ ਵੀਰੇ ਜਾਂਦੇ ਆ, ਨਾਲੇ ਉੱਡਦੇ ਵੀ ਬਹੁਤ ਜ਼ਿਆਦਾ ਨੇ।
ਪੈਰ ਦਿਖਾਓ। ਆਹ ਕਬੂਤਰੀ ਵੀਰੇ?
ਇਹ ਵੀ ਬਾਈ ਫੌਜੀ ਧਮੋਟ।
ਅੱਛਾ ਜੀ, ਠੀਕ ਹੈ ਜੀ।
ਇਹ ਟਾਂਕੀ ਵਾਲਿਆਂ ਦੀ ਹੈ।
ਪੰਜ ਕਿਹੜਾ ਕਬੂਤਰ ਕਿਹੜਾ ਆਪਣਾ?
ਉਹ ਮੁੰਡਿਆਂ ਜਿਹਾ
ਇਹ ਕਿਹਦੇ ਨਾਲ ਆਇਆ?
ਉਹ ਉੱਤੀ ਨਾਲ ਲੱਗਿਆ
ਰੱਸੀ ਕਿਹਨਾਂ
ਬਾਈ ਕੋਲੇ, ਇਹ ਵੱਡੀ ਕਬੂਤਰੀ ਹੈ।
ਕਿਹਨਾਂ ਨੇ?
ਇਹ ਨਹੀਂ ਹੁਣ ਦੱਸ ਦੁੱਸ ਕੇ ਗਿਆ।
ਚੱਲ ਆ ਜਾ ਤੈਨੂੰ ਉੱਥੇ ਹੀ ਖੜ।
ਇਹ ਬਾਈ ਲੱਲੂਆਣੇ ਵਾਲਿਆਂ ਦੀ। ਆਹ ਕਬੂਤਰ ਦਿਖਾਉਂਦੇ ਆ ਬਾਈ ਤੁਹਾਨੂੰ।
ਓਕੇ,
ਆਹ ਦੇਖ, ਇਹ ਵੀਰੇ ਜਮਾ ਪਿਓਰ ਰਾਜਨ ਵਾਲੇ ਕਬੂਤਰਾਂ ਦਾ ਇਹ।
ਠੀਕ ਹੈ ਜੀ।
ਇਹ ਮੇਰਾ ਭਰਾ ਹੀ ਆ ਮੁੰਡਾ, ਮੇਰਾ ਵੀਰਾ ਹੀ ਆ, ਮੰਨ ਕੇ ਚੱਲੋ ਪਰਿਵਾਰ ਵਾਲਾ ਰਿਲੇਸ਼ਨ ਹੈ ਉਹਦੇ ਨਾਲ, ਸਾਡੇ ਪਿੰਡ ਦਾ ਹੀ ਆ, ਮਨੀ ਮੁੰਡੀਆਂ ਦਾ।
ਹਾਂਜੀ। ਹਾਂਜੀ। ਓਕੇ, ਠੀਕ। ਓਕੇ ਵੀਰੇ।
ਉਹ ਬਾਈ ਨੇ ਆਪਾਂ ਨੂੰ ਗਿਫਟ ਕੀਤਾ ਸੀ ਇਹ।
ਅੱਛਾ ਜੀ।
ਇਸ ਕਬੂਤਰ ਦੀ ਔਲਾਦ ਆ ਆਪਣੇ ਘਰੇ, ਜਿੰਨੇ ਵੀ ਕਬੂਤਰ ਨੇ ਗਾਹਾਂ ਆਪਣੇ ਰਾਜਨ ਵਾਲੇ ਇਸੇ ਕਬੂਤਰ ਦੇ ਬਣਾਏ ਹੋਏ ਨੇ ਉਹ।
ਓਕੇ ਵੀਰੇ। ਕੀ ਉਡਾਨ ਆ ਵੀਰੇ ਇਹਨਾਂ ਦੀ?
ਇਹਦਾ ਵੀਰੇ ਬਸ ਪੁੱਛੋ ਹੀ ਨਾ ਜੀ, ਜਿਹਦੇ ਕੋਲੇ ਹੈਗੇ ਆ ਉਹਦਾ ਆਪੇ ਹੀ ਦੱਸ ਦਿੰਦਾ।
ਪੈਰ ਦਿਖਾਇਓ ਵੀਰੇ।
ਜਿਹੜੇ ਬੰਦੇ ਕੋਲੇ ਤਾਂ ਬਾਈ ਇਹ ਹੈਗੇ ਨੇ, ਉਹ 2-3 ਸਾਲ ਚ ਖਿਡਾਰੀਆਂ ਚ ਆਉਣ ਲੱਗ ਜਾਂਦਾ।
ਸਿੱਧਾ ਕਰਿਓ ਵੀਰੇ, ਇੱਕ ਮਿੰਟ, ਅੱਖ ਦਿਖਾਉਣੀ ਇਹਦੀ। ਇੱਕ ਫੜ ਕੇ ਰੱਖ। ਦੂਜੀ ਅੱਖ ਦਿਖਾਓ। ਬਹੁਤ ਸੁਨੱਖਾ ਕਬੂਤਰ ਆ। ਹਾਂਜੀ ਵੀਰੇ, ਤੁਹਾਨੂੰ ਇੱਕ ਕਬੂਤਰ ਦਿਖਾਉਂਦੇ ਆ ਜਿਹਨੂੰ ਦੇਖ ਕੇ ਅਗਲੇ ਕਹਿਣਗੇ ਪੁੰਨੂ ਕੇ ਵਾਲਾ ਵੀ ਕਹਿ ਦੇਣਗੇ ਇਹਨੂੰ, ਤੇ ਇਹਨੂੰ ਕਾਕੇ ਵਾਲਾ ਵੀ ਕਹਿ ਦੇਣਗੇ, ਇਹਨੂੰ ਮੀਰਾ ਵਾਲਾ ਵੀ ਕਹਿ ਦਿੰਦੇ ਨੇ। ਤੇ ਆਪਾਂ ਬਾਈ ਨੂੰ ਪੁੱਛਦੇ ਹਾਂ ਕਿਹੜੇ ਕਬੂਤਰਾਂ 'ਚੋਂ। ਹਾਂਜੀ ਬਾਈ, ਕਿਹੜੇ ਕਬੂਤਰਾਂ 'ਚ ਆਏ?
ਇਹ ਵੀਰੇ ਧਮੋਟ ਵਾਲੇ ਕਬੂਤਰ ਆ ਜਾਂਦੇ ਆ ਬਾਈ ਇਹ ਫੌਜੀ ਦੇ।
ਫੌਜੀ। ਓਕੇ ਜੀ। ਅੱਛਾ ਜੀ।
ਇਹ ਉਹ ਕਬੂਤਰਾਂ ਦਾ ਕਬੂਤਰ ਆ।
ਕੀ ਉਡਾਨ ਆ ਵੀਰੇ ਇਹਨਾਂ ਦੀ?
ਇਹ ਤਾਂ ਬਾਈ ਜਾਂਦੇ ਨਹੀਂ ਜਮਾਂ ਹੀ, ਛੋਟੇ ਛੋਟੇ ਪਿੰਡਾਂ ਤੋਂ ਨਹੀਂ ਜਾਂਦੇ ਇਹ।
ਠੀਕ ਹੈ ਜੀ।
ਜ਼ੋਰ ਵੀ ਬਹੁਤ ਲਾਉਂਦੇ ਆ ਬਾਈ ਇਹ।
ਇਹ ਫੌਜੀ ਵਾਲੇ ਕਬੂਤਰਾਂ ਨੇ ਬਾਈ ਇਹੋ ਜਿਹਾ ਕੱਢਿਆ ਵਾ।
ਹਾਂ ਬਾਈ, ਮਾਂ ਬਾਪ ਤਾਂ ਇਹਦੇ ਚਿੱਟੇ ਨੇ।
ਅੱਛਾ ਜੀ।
ਇਹ ਉਹਨਾਂ ਨੇ ਕਹਾ ਜਿਹਾ ਕੱਢਿਆ।
ਦੇਖੋ ਬਾਈ ਕਿੰਨਾ ਸੁਨੱਖਾ ਕਬੂਤਰ ਆ, ਦੇਖ ਕੇ ਰੂਹ ਖੁਸ਼ ਹੁੰਦੀ ਆ। ਬਾਈ ਪੱਲੇ ਖੋਲੇ ਦਾ।
ਜੀ
ਠੀਕ ਹੈ ਜੀ। ਤੇ ਪੈਰ ਦਿਖਾਇਓ ਵੀਰੇ। ਇੱਦਾਂ ਦੇ ਕਬੂਤਰ ਦੇਖ ਕੇ ਰੂਹ ਖੁਸ਼ ਹੋ ਜਾਂਦੀ ਆ। ਬਹੁਤ ਬਹੁਤ ਸੋਹਣਾ ਕਬੂਤਰ ਆ ਵੀਰੇ। ਓਕੇ ਜੀ।
ਹਾਂ ਜੀ।
ਇਹ ਸਾਰੇ ਇੱਕੋ ਖੂਨ ਦੇ ਨੇ ਵੀਰੇ?
ਹਾਂ ਬਾਈ,
ਇੱਕੋ ਬਲੱਡ ਲਾਈਨ। ਕਿਹਨਾਂ ਚੋਂ ਆ ਜਾਂਦੇ ਨੇ ਬਾਈ?
ਇਹ ATM ਚੋਂ ਨੇ ਬਾਈ ਇਹ।
ਅੱਛਾ ਜੀ, ਇਹ ਉਸਤਾਦ ਵਾਲੇ ATM ਵਾਲੇ ਆ।
ਇਹ ਸਾਡੇ ਉਸਤਾਦ ਵਾਲੇ ਨੇ ਬਾਈ ਵਾਲੇ ਕਬੂਤਰ।
ਓਕੇ ਜੀ। ਇਹ ਬਾਈ ਸੋਨੀ ਸਰਪੰਚ ਵਾਲੇ ਕਬੂਤਰ ਨੇ ਸਾਰੇ ਹੀ, ਇੱਕੋ ਖੂਨ ਦੇ ATM ਕਬੂਤਰ, ਬਹੁਤ ਸੁਨੱਖੇ।